ਕਿਸ ਤਰ੍ਹਾਂ ਦੇ ਨੰਬਰ ਮਾੜਾ ਪ੍ਰਭਾਵ ਪਾਉਂਦੇ ਆ, ਕਿਸ ਤਰ੍ਹਾਂ ਦੇ ਚੰਗਾ ਪਾਉਂਦੇ ਆ?
27 ਦਾ ਕੰਬੀਨੇਸ਼ਨ ਹੋਵੇ।
ਅੱਛਾ ਜੀ।
27 ਨੰਬਰ ਦਾ ਕੰਬੀਨੇਸ਼ਨ ਬਹੁਤ ਖਰਾਬ ਕੰਬੀਨੇਸ਼ਨ ਹੈ। ਸੂਰਿਆ ਨੂੰ ਗ੍ਰਹਿਣ ਕਿਵੇਂ ਲੱਗਦਾ ਹੈ ਕਿ ਜਦੋਂ ਸੂਰਿਆ ਰਾਹੂ ਦੀ ਛਾਇਆ ਦੇ ਵਿੱਚ ਆ ਜਾਂਦਾ ਤਾਂ ਸੂਰਿਆ ਨੂੰ ਗ੍ਰਹਿਣ ਲੱਗਦਾ ਹੈ। 27 ਜਾਂ 72 ਦਾ ਕੰਬੀਨੇਸ਼ਨ ਆਏਗਾ ਤਾਂ ਉਸ ਬੰਦੇ ਨੂੰ 100% ਜਿਹੜੀ ਹੈਗੀ ਹੈ ਜੁਆਇੰਟ ਪੇਨ ਦੀ ਪ੍ਰੋਬਲਮ ਰਹੇਗੀ ਹੀ ਰਹੇਗੀ। 16 ਜਾਂ ਫਿਰ 61, 16 ਜਾਂ 61 ਦਾ ਕੰਬੀਨੇਸ਼ਨ ਆ, ਉਹ ਤੁਹਾਡੇ ਲਾਈਫ ਪਾਰਟਨਰ ਨੂੰ, ਤੁਹਾਡੇ ਸਪਾਊਸ ਨੂੰ ਹੈਲਥ ਇਸ਼ੂ ਦੇਗਾ। 54 ਦਾ ਕੰਬੀਨੇਸ਼ਨ ਹੈ, 44 ਤੇ 54 4 ਦਾ, 45 ਔਰ 54 ਦਾ, ਉਸ ਦੇ ਵਿੱਚ ਕੀ ਹੁੰਦਾ, ਘਰ ਦੇ ਵਿੱਚ ਕੋਈ ਨਾ ਕੋਈ ਬਿਮਾਰ ਹੀ ਰਹਿੰਦਾ ਉਹ ਬੰਦੇ ਦੇ, ਜਾਂ ਕੋਰਟ ਕਚਹਿਰੀਆਂ 'ਚ ਚੱਕਰ ਲੱਗਦੇ ਰਹਿੰਦੇ ਜਾਂ ਦਵਾਈਆਂ ਦੇ ਲੱਗਦੇ ਰਹਿੰਦੇ। ਇਹ ਜਿਹੜੇ ਮੈਂਨੇ 4-5 ਕੰਬੀਨੇਸ਼ਨ ਦੱਸੇ ਆ, ਇਹ ਤਾਂ ਹਰ ਇੱਕ ਦੇ ਲਈ ਉਹ ਬੈਡ ਹੈ, ਇਹ ਤਾਂ ਕਿਸੇ ਦੇ ਵੀ ਮੋਬਾਈਲ ਵਿੱਚ ਨਹੀਂ ਹੋਣੇ ਚਾਹੀਦੇ।
Arth TV Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਲਗਾਤਾਰ ਆਪਾਂ ਗੱਲ ਕਰ ਰਹੇ ਹਾਂ ਅੰਕ ਵਿਗਿਆਨ ਦੀ, ਜਿਹੜਾ ਕਿ ਅੱਜ ਦੇ ਸਮੇਂ ਦੇ ਵਿੱਚ ਲੋਕ ਬਹੁਤ ਪਸੰਦ ਕਰ ਰਹੇ ਆ, ਲੋਕ ਉਸ ਦੇ ਉੱਤੇ ਵਿਸ਼ਵਾਸ ਕਰਦੇ ਆ ਤੇ ਉਸ ਦੇ ਉਪਾਅ ਵੀ ਕਰਦੇ ਆ। ਸੋ ਇਸ ਬਾਬਤ ਜਾਣਕਾਰੀ ਲਈ ਸਾਡੇ ਨਾਲ ਮੌਜੂਦ ਨੇ ਮੋਨਿਕਾ ਸ਼ਰਮਾ ਜੀ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
Thank you Anurag ਜੀ।
ਸੋ ਤੁਸੀਂ ਸਾਡੇ ਦਰਸ਼ਕਾਂ ਨੂੰ ਬਹੁਤ ਸਾਰੀ ਜਾਣਕਾਰੀ ਦਿੱਤੀ ਹੈ ਕਿ ਕਿਸ ਤਰ੍ਹਾਂ ਅੰਕ ਜਿਹੜੇ ਕੰਮ ਕਰਦੇ ਆ। ਮੋਬਾਈਲ ਦਾ ਤੁਸੀਂ ਜ਼ਿਕਰ ਕੀਤਾ ਸੀ ਕਿ ਮੋਬਾਈਲ ਦੇ ਵਿੱਚ ਵੀ ਨੰਬਰ ਜਿਹੜੇ ਤੁਸੀਂ ਇਸਤੇਮਾਲ ਕਰਦੇ ਹੋ, ਉਹ ਵੀ ਤੁਹਾਡੇ ਜੀਵਨ ਦੇ ਵਿੱਚ ਪ੍ਰਭਾਵ ਪਾਉਂਦੇ ਆ। ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਕਿਸ ਤਰ੍ਹਾਂ ਦੇ ਨੰਬਰ ਮਾੜਾ ਪ੍ਰਭਾਵ ਪਾਉਂਦੇ ਆ, ਕਿਸ ਤਰ੍ਹਾਂ ਦੇ ਚੰਗਾ ਪਾਉਂਦੇ ਆ ਤੇ ਇਹਨਾਂ ਦੇ ਉਪਾਅ ਕੀ ਨੇ।
ਹਾਂ ਬਿਲਕੁਲ, ਆਪਾਂ ਗੱਲ ਕਰ ਲੈਂਦੇ ਹਾਂ ਮੋਬਾਈਲ ਨੰਬਰ ਦੀ ਕਿ ਮੋਬਾਈਲ ਨੰਬਰ ਦੇ ਜਿਹੜੇ ਅੰਕ ਹੈ ਉਹ ਕਿੱਦਾਂ ਦਾ ਮਤਲਬ ਕਿ ਇਫੈਕਟ ਆਪਣੀ ਸਰੀਰ ਦੇ ਉੱਤੇ ਜਾਂ ਆਪਣੀ ਨਿੱਜੀ ਲਾਈਫ ਦੇ ਉੱਤੇ ਪਾਉਂਦੇ ਹੈਗੇ ਆ। ਅਗਰ ਹੁਣ ਆਪਾਂ ਗੱਲ ਕਰ ਲੈਂਦੇ ਹਾਂ, ਐਕਚੁਅਲ ਹਰ ਮੋਬਾਈਲ ਦੇ ਵਿੱਚ 9 ਕੰਬੀਨੇਸ਼ਨਸ ਬਣਦੇ ਹੈਗੇ ਨੇ। 10 ਨੰਬਰ ਦਾ ਮੋਬਾਈਲ ਹੁੰਦਾ ਹੈ ਤੇ 9 ਉਸ ਦੇ ਵਿੱਚ ਕੰਬੀਨੇਸ਼ਨਸ ਬਣਦੇ ਨੇ। ਹਰ ਕੰਬੀਨੇਸ਼ਨ ਕੁਝ ਅੱਛੇ ਕੰਬੀਨੇਸ਼ਨਸ ਹੁੰਦੇ ਆ, ਕੁਝ ਬੁਰੇ ਹੁੰਦੇ ਆ ਤੇ ਕੁਝ ਨਿਊਟਰਲ ਵੀ ਹੁੰਦੇ ਆ। ਮਤਲਬ ਨਾ ਹੀ ਉਹ ਕੋਈ ਅੱਛਾ ਪ੍ਰਭਾਵ ਪਾਉਂਦੇ ਨੇ ਤੇ ਨਾ ਹੀ ਕੋਈ ਬੁਰਾ ਪਾਉਂਦੇ ਨੇ, ਮਤਲਬ ਉਹ ਨਿਊਟਰਲ ਹੀ ਰਹਿੰਦੇ ਨੇ। ਅਗਰ ਆਪਾਂ ਬੈਡ ਕੰਬੀਨੇਸ਼ਨਸ ਦੀ ਗੱਲ ਕਰੀਏ, ਅਗਰ ਕਿਸੇ ਦੇ ਮੋਬਾਈਲ ਦੇ ਵਿੱਚ ਆਪਾਂ ਗੱਲ ਕਰ ਲੈਂਦੇ ਆ 27 ਦਾ ਕੰਬੀਨੇਸ਼ਨ ਹੋਵੇ।
ਅੱਛਾ ਜੀ।
27 ਨੰਬਰ ਦਾ ਕੰਬੀਨੇਸ਼ਨ ਬਹੁਤ ਖਰਾਬ ਕੰਬੀਨੇਸ਼ਨ ਹੈ। ਅਗਰ ਆਪਾਂ ਇਸ ਨੂੰ ਦੇਖੀਏ ਕਿ ਖਰਾਬ ਕਿਉਂ ਹੈ, 2 ਨੰਬਰ ਨੂੰ ਮੂਨ ਰੂਲ ਕਰਦਾ ਆਪਾਂ ਗੱਲ ਕੀਤੀ ਸੀ ਤੇ 7 ਨੂੰ ਕੇਤੂ ਰੂਲ ਕਰਦਾ ਹੈਗਾ। 2 ਔਰ 7 ਕੇਤੂ ਔਰ ਮੂਨ ਦਾ ਕੰਬੀਨੇਸ਼ਨ ਹੋ ਗਿਆ। ਲਾਈਕ ਹੁਣ ਆਪਾਂ ਅਗਰ ਦੇਖਿਆ ਜਾਵੇ ਤਾਂ ਮੂਨ ਜਦੋਂ ਕਹਿੰਦੇ ਗ੍ਰਹਿਣ ਲੱਗਦਾ ਹੈ ਨਾ, ਗ੍ਰਹਿਣ ਲੱਗਦਾ ਹੈਗਾ, ਪੂਰਨਿਮਾ ਦੇ ਦਿਨ ਗ੍ਰਹਿਣ ਲੱਗਦਾ ਹੈ, ਸੂਰਿਆ ਨੂੰ ਵੀ ਗ੍ਰਹਿਣ ਲੱਗਦਾ ਅਮਾਵਸਿਆ ਦੇ ਦਿਨ। ਸੂਰਿਆ ਨੂੰ ਗ੍ਰਹਿਣ ਕਿਵੇਂ ਲੱਗਦਾ ਹੈ ਕਿ ਜਦੋਂ ਸੂਰਿਆ ਰਾਹੂ ਦੀ ਛਾਇਆ ਦੇ ਵਿੱਚ ਆ ਜਾਂਦਾ ਤਾਂ ਸੂਰਿਆ ਨੂੰ ਗ੍ਰਹਿਣ ਲੱਗਦਾ ਹੈ। ਇਸੇ ਤਰ੍ਹਾਂ ਚੰਦਰਮਾ ਨੂੰ ਗ੍ਰਹਿਣ ਲੱਗਦਾ ਜਦੋਂ ਕੇਤੂ ਦੀ ਛਾਇਆ ਦੇ ਵਿੱਚ ਆ ਜਾਂਦਾ ਤਾਂ ਮਤਲਬ ਕਿ ਗ੍ਰਹਿਣ ਲੱਗ ਜਾਂਦਾ ਹੈ। ਜਦੋਂ ਵੀ ਸੂਰਿਆ ਸੌਰੀ ਕੇਤੂ ਤੇ ਚੰਦਰਮਾ ਦਾ ਕੰਬੀਨੇਸ਼ਨ ਇਕੱਠੇ ਆਏਗਾ ਆਪਣੇ ਮੋਬਾਈਲ ਨੰਬਰ ਦੇ ਵਿੱਚ, 27 ਜਾਂ ਫਿਰ 72, 27 ਜਾਂ 72 ਦਾ ਕੰਬੀਨੇਸ਼ਨ ਆਏਗਾ ਤਾਂ ਉਸ ਬੰਦੇ ਨੂੰ 100% ਜਿਹੜੀ ਹੈਗੀ ਹੈ ਜੁਆਇੰਟ ਪੇਨ ਦੀ ਪ੍ਰੋਬਲਮ ਰਹੇਗੀ ਹੀ ਰਹੇਗੀ। ਉਸਨੂੰ ਜੁਆਇੰਟ ਪੇਨ ਹੋਣਗੀਆਂ, ਉਹਨਾਂ ਨੂੰ ਯੂਰਿਨ ਇਨਫੈਕਸ਼ਨ ਹੋ ਸਕਦੀ ਹੈ, ਜੁਆਇੰਟ ਪੇਨ ਦੀ ਆਪਸ਼ਨ ਮਤਲਬ ਪ੍ਰੋਬਲਮਸ ਤਾਂ ਰਹੇਗੀ ਹੀ ਰਹੇਗੀ। ਇਹ ਤੁਸੀਂ ਮਤਲਬ ਜਿਨ੍ਹਾਂ ਦਾ ਨੰਬਰ 27 ਕੰਬੀਨੇਸ਼ਨ ਆਂਦਾ ਮੋਬਾਈਲ ਦੇ ਵਿੱਚ, ਉਹ ਚੈੱਕ ਕਰ ਸਕਦੇ ਨੇ।
ਜੀ।
ਇਸ ਤੋਂ ਇਲਾਵਾ ਹੀ ਇੱਕ ਕੰਬੀਨੇਸ਼ਨ ਹੈਗਾ 82 ਦਾ, ਇਸ ਨੂੰ ਅਸੀਂ ਕਹਿੰਦੇ ਹਾਂ ਕਿ ਬੰਧਨ।
ਅੱਛਾ।
ਇਹ ਮਤਲਬ ਕਿ ਬੰਧਨ ਯੋਗ ਬਣਾਉਂਦਾ ਹੈ। ਜਿਨ੍ਹਾਂ ਦੇ ਮੋਬਾਈਲ ਦੇ ਵਿੱਚ 28 ਜਾਂ 82 ਦਾ ਕੰਬੀਨੇਸ਼ਨ ਆਏਗਾ, ਉਹਨਾਂ ਨੂੰ ਮਤਲਬ ਕਿ ਕਿੱਦਾਂ ਦੀਆਂ ਦਿੱਕਤਾਂ ਆਉਣਗੀਆਂ, ਲਾਈਕ ਜਾਂ ਤਾਂ ਉਹਨਾਂ ਦੇ ਹਸਪੀਟਲ ਦੇ ਵਿੱਚ, ਘਰ ਦੇ ਵਿੱਚ ਕੋਈ ਨਾ ਕੋਈ ਬਿਮਾਰ ਰਹੇਗਾ, ਉਹਨਾਂ ਦੇ ਪੈਸੇ ਜਿਹੜੇ ਹੈਗੇ ਆ ਉਹ ਦਵਾਈਆਂ ਤੇ ਲੱਗਦੇ ਰਹਿਣਗੇ, ਉਹਨਾਂ ਦੇ ਘਰ ਦੇ ਵਿੱਚ ਸਿਲਨ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੋਏਗੀ।
ਅੱਛਾ।
ਤੇ ਐਦਾਂ ਦੀਆਂ ਦਿੱਕਤਾਂ ਜਿਹੜੀਆਂ ਹੈਗੀਆਂ 82 ਜਾਂ 28 ਦੇ ਕੰਬੀਨੇਸ਼ਨ ਦੇ ਵਿੱਚ ਆਉਂਦੀਆਂ ਹੀ ਆਉਂਦੀਆਂ ਨੇ। ਤੇ ਮੋਸਟਲੀ ਜਿਨ੍ਹਾਂ ਦੇ ਨੰਬਰ ਦੇ ਵਿੱਚ 28 ਜਾਂ 82 ਕੰਬੀਨੇਸ਼ਨ ਆਉਂਦਾ, ਉਹ ਚੈੱਕ ਕਰ ਸਕਦੇ ਹੈ। ਐਦਾਂ ਹੀ ਇੱਕ ਨੰਬਰ ਹੈਗਾ 16, 1 ਔਰ 6, 16 ਜਾਂ ਫਿਰ 61, 16 ਜਾਂ 61 ਦਾ ਕੰਬੀਨੇਸ਼ਨ ਆ, ਉਹ ਤੁਹਾਡੇ ਲਾਈਫ ਪਾਰਟਨਰ ਨੂੰ, ਤੁਹਾਡੇ ਸਪਾਊਸ ਨੂੰ ਹੈਲਥ ਇਸ਼ੂ ਦੇਗਾ। ਉਹਨਾਂ ਦੇ ਕਿਆ ਹੈ ਮਤਲਬ ਕਿ ਮੈਟਰੀਮੋਨੀਅਲ ਲਾਈਫ ਇਸ ਗੱਲ ਕਰਕੇ ਡਿਸਟਰਬ ਹੀ ਰਹੇਗੀ, because ਉਹਨਾਂ ਨੂੰ ਹੈਲਥ ਇਸ਼ੂਜ਼ ਰਹਿਣਗੇ, ਲਾਈਫ ਪਾਰਟਨਰ ਨੂੰ ਹੈਲਥ ਇਸ਼ੂਜ਼ ਆਲਵੇਜ਼ ਰਹਿਣਗੇ, ਕੋਈ ਨਾ ਕੋਈ ਦਿੱਕਤ ਆਏਗੀ। ਇਸੇ ਤਰ੍ਹਾਂ 54 ਦਾ ਕੰਬੀਨੇਸ਼ਨ ਹੈ, 44 ਤੇ 54 4 ਦਾ, 45 ਔਰ 54 ਦਾ, ਉਸ ਦੇ ਵਿੱਚ ਕੀ ਹੁੰਦਾ, ਘਰ ਦੇ ਵਿੱਚ ਕੋਈ ਨਾ ਕੋਈ ਬਿਮਾਰ ਹੀ ਰਹਿੰਦਾ ਉਹ ਬੰਦੇ ਦੇ, ਜਾਂ ਕੋਰਟ ਕਚਹਿਰੀਆਂ 'ਚ ਚੱਕਰ ਲੱਗਦੇ ਰਹਿੰਦੇ ਆ ਜਾਂ ਦਵਾਈਆਂ ਦੇ ਲੱਗਦੇ ਰਹਿੰਦੇ ਆ। ਮਤਲਬ ਤੁਸੀਂ ਜਿਨ੍ਹਾਂ ਦਾ ਨੰਬਰ 44 ਜਾਂ ਸੌਰੀ 45 ਜਾਂ 54 ਨੰਬਰ ਆਂਦਾ ਜਿਨ੍ਹਾਂ ਦੇ ਮੋਬਾਈਲ ਦੇ ਵਿੱਚ, ਉਹ ਚੈੱਕ ਕਰ ਸਕਦੇ ਆ ਕਿ ਉਹਨਾਂ ਦੇ ਘਰ ਦੇ ਵਿੱਚ ਰੈਗੂਲਰ ਦਵਾਈਆਂ ਜਿਹੜੀਆਂ ਹੈਗੀਆਂ ਉਹ ਚੱਲਦੀਆਂ ਕਿਸੇ ਨਾ ਕਿਸੇ ਦੀਆਂ, ਜਾਂ ਉਹਨਾਂ ਦੇ ਚੱਕਰ ਦਵਾਈਆਂ ਦੇ ਲਈ ਹਸਪਤਾਲਾਂ ਦੇ ਵਿੱਚ ਲੱਗਦੇ ਹੀ ਰਹਿੰਦੇ ਆ।
54।
ਐਦਾਂ ਦੇ ਜਿਹੜੇ ਕੰਬੀਨੇਸ਼ਨਸ ਹੈ ਉਹ ਬੈਡ ਕੰਬੀਨੇਸ਼ਨਸ ਹੁੰਦੇ ਆ। ਹੁਣ ਅਗਰ ਆਪਾਂ ਗੱਲ ਕਰੀਏ, ਕਈ ਵਾਰ ਮਲਟੀਪਲ ਨੰਬਰ ਆ ਜਾਂਦਾ। ਹੁਣ ਸਪੋਜ਼ ਕਰੀਏ ਕਿਸੇ ਦੇ ਮੋਬਾਈਲ ਦੇ ਵਿੱਚ ਇੱਕ ਦੀ ਐਨਰਜੀ ਬਹੁਤ ਜ਼ਿਆਦਾ ਹੋ ਜਾਂਦੀ ਹੈ, ਕਿ ਐਕਚੁਅਲ ਦੇ ਵਿੱਚ ਅਸੀਂ ਲੋਸ਼ੋ ਗ੍ਰਿਡ ਦੇ ਹਿਸਾਬ ਨਾਲ ਚੱਲਦੇ ਹਾਂ, ਠੀਕ ਹੈ।
ਅੱਛਾ।
ਤੁਹਾਡੀ ਡੇਟ ਆਫ ਬਰਥ ਦੇ ਹਿਸਾਬ ਨਾਲ ਨੰਬਰ ਨੂੰ ਪ੍ਰੈਡਿਕਟ ਕੀਤਾ ਜਾਂਦਾ। ਇਹ ਨਹੀਂ ਕਿ ਹੁਣ ਅਨੁਰਾਗ ਜੀ ਦੇ ਨੰਬਰ ਦੇ ਵਿੱਚ 54 ਦਾ ਕੰਬੀਨੇਸ਼ਨ ਆ ਉਹ ਬੈਡ ਹੈ। ਇਹ ਜਿਹੜੇ ਮੈਂਨੇ 4-5 ਕੰਬੀਨੇਸ਼ਨ ਦੱਸੇ ਹੈ, ਇਹ ਤਾਂ ਹਰ ਇੱਕ ਦੇ ਲਈ ਉਹ ਬੈਡ ਹੈ, ਇਹ ਤਾਂ ਕਿਸੇ ਦੇ ਵੀ ਮੋਬਾਈਲ ਵਿੱਚ ਨਹੀਂ ਹੋਣੇ ਚਾਹੀਦੇ। ਬਟ ਜਿਹੜਾ ਐਕਚੁਅਲ ਦੇ ਵਿੱਚ ਮੋਬਾਈਲ ਨੰਬਰ ਹੈ, ਆਪਾਂ ਨੂੰ ਆਪਣੀ ਡੇਟ ਆਫ ਬਰਥ ਦੇ ਹਿਸਾਬ ਨਾਲ ਲੈਣਾ ਚਾਹੀਦਾ ਹੈ। ਹੁਣ ਅਗਰ ਕਿਸੇ ਦੀ ਡੇਟ ਆਫ ਬਰਥ ਮੰਨ ਲਓ ਅਲੱਗ ਹੈ, ਉਹਨੂੰ ਰਾਹੂ ਰੂਲ ਕਰ ਰਿਹਾ ਹੈ, ਉਹਨੇ ਮਤਲਬ ਕਿ ਸੂਰਿਆ ਦੇ ਨੰਬਰ ਵਾਲਾ ਮਤਲਬ ਕਿ ਲਿੱਤਾ ਹੋਇਆ ਨੰਬਰ ਟੋਟਲ ਲਿੱਤਾ ਹੋਇਆ ਜਾਂ ਕੰਪਾਊਂਡ ਲਿੱਤਾ ਹੋਇਆ, ਉਸ ਨੂੰ ਤਾਂ ਉਹ ਪ੍ਰੋਬਲਮ ਕਰੇਗਾ ਹੀ ਕਰੇਗਾ।
ਅੱਛਾ।
ਹੁਣ ਅਗਰ ਕਿਸੇ ਦਾ ਸੂਰਿਆ ਹੈ ਮਤਲਬ ਕਿ ਕਿੰਗ ਜਾਂ ਕੁਈਨ ਨੰਬਰ ਜਾਂ ਕੰਡਕਟਰ ਡਰਾਈਵਰ ਨੰਬਰ ਵੀ ਆਪਾਂ ਕਹਿ ਦਿੰਦੇ ਆ, ਤਾਂ ਉਸ ਨੂੰ ਤਾਂ ਫਿਰ ਰਾਹੂ ਦਾ ਅਗਰ 4 ਨੰਬਰ ਉਹਦਾ ਟੋਟਲ ਹੋਏਗਾ ਤਾਂ ਉਹਨੂੰ ਖਰਾਬ ਕਰੇਗਾ ਹੀ ਕਰੇਗਾ। ਇਸ ਲਈ ਜਿਹੜਾ ਮੋਬਾਈਲ ਨੰਬਰ ਹੈ ਉਹ ਮਤਲਬ ਸਲਾਹ ਕਰਕੇ ਲੈ ਲੈਣਾ ਚਾਹੀਦਾ, ਕਿਉਂਕਿ ਮੋਬਾਈਲ ਨੰਬਰ ਆਪਾਂ ਅੱਜ ਦੇ ਟਾਈਮ ਦੇ ਵਿੱਚ ਮੋਬਾਈਲ ਜਿਹੜਾ ਹੈ 5-6 ਘੰਟੇ ਅੱਜ ਦੇ ਟਾਈਮ ਦੇ ਵਿੱਚ ਹਰ ਕੋਈ ਯੂਜ਼ ਕਰਦਾ, 5-6 ਘੰਟੇ ਤੋਂ ਵੀ ਜ਼ਿਆਦਾ ਕਰਦਾ। Because ਅਗਰ ਦੇਖਿਆ ਜਾਵੇ ਆਪਾਂ ਗੱਲਬਾਤ ਘੱਟ ਕਰਦੇ ਹਾਂ, ਸੋਸ਼ਲ ਮੀਡੀਆ ਤੇ ਲੱਗੇ ਰਹਿੰਦੇ ਹਾਂ, WhatsApp ਤੇ ਲੱਗੇ ਰਹਿੰਦੇ ਹਾਂ, ਕਿਤੇ ਨਾ ਕਿਤੇ ਫਿਰ ਉਹ ਮੋਬਾਈਲ ਨੰਬਰ ਦੀ ਜਿਹੜੀ ਫ੍ਰੀਕੁਐਂਸੀ ਹੈਗੀ ਆ ਉਹ ਰੈਗੂਲਰ ਕੰਮ ਕਰਦੀ ਹੈਗੀ ਆ।
ਮਤਲਬ ਗੁੱਡ ਸਾਈਨ ਵੀ ਹੁੰਦੇ ਇਹਦੇ?
ਹਾਂ ਬਿਲਕੁਲ, ਗੁੱਡ ਕੰਬੀਨੇਸ਼ਨਸ ਵੀ ਹਨ ਹੁੰਦੇ ਹੈਗੇ ਆ। ਹੁਣ ਅਗਰ ਕਿਸੇ ਦੇ ਨੰਬਰ ਦਾ ਟੋਟਲ 33 ਬਣਦਾ ਹੋਵੇ, ਹੈ ਨਾ, ਉਹ ਬਹੁਤ ਅੱਛਾ, 33 ਨੰਬਰ ਬਹੁਤ ਅੱਛਾ ਹੈ, ਕਿਉਂਕਿ ਉਹਦੇ ਵਿੱਚ ਜੁਪੀਟਰ ਦੀ ਐਨਰਜੀ ਦੋ ਵਾਰ ਆ ਜਾਂਦੀ ਹੈ। ਉਹ ਜਿਹੜਾ ਬੰਦਾ ਹੁੰਦਾ ਨਾ, ਉਹ ਨੌਲੇਜ ਦਾ ਭੁੱਖਾ ਹੁੰਦਾ, ਉਹਨੂੰ ਸਿੱਖਣ ਦਾ ਬਹੁਤ ਸ਼ੌਕ ਹੁੰਦਾ, ਮਤਲਬ ਉਹ ਬਹੁਤ ਜ਼ਿਆਦਾ ਸਿੱਖਣਾ ਪਸੰਦ ਕਰਦਾ। ਸੁਸਾਇਟੀ ਦੇ ਲੋਕ ਉਸ ਕੋਲ ਸਲਾਹ ਲੈਣ ਆਉਂਦੇ ਨੇ। ਹੁਣ ਕਿਸੇ ਦੇ ਨੰਬਰ ਦਾ ਟੋਟਲ 6 ਬਣਦਾ ਹੋਵੇ, ਉਹ ਮਤਲਬ ਉਹਦੇ ਵਿੱਚ ਲਗਜ਼ਰੀ ਕੁਆਲਿਟੀਜ਼ ਹੋਣਗੀਆਂ, ਬਿਜ਼ਨਸ ਅੱਛਾ ਹੋਏਗਾ, ਪੈਸਾ ਅੱਛਾ ਹੋਏਗਾ, ਨੇਮ ਫੇਮ ਐਂਡ ਸਭ ਕੁਝ ਅੱਛਾ ਹੋਏਗਾ। ਇਸ ਤਰ੍ਹਾਂ ਨੰਬਰਸ ਦੇ ਗੁੱਡ ਵੀ ਹੁੰਦੇ ਨੇ ਕੰਬੀਨੇਸ਼ਨ, ਬੈਡ ਵੀ ਹੁੰਦੇ ਨੇ।
ਹੁਣ ਜਿਵੇਂ ਆਪਾਂ ਗੱਲ ਕਰ ਲਈਏ ਕਿ ਕੋਈ ਨੰਬਰ ਦਾ ਬਾਰ-ਬਾਰ ਆਣਾ, ਜਿਵੇਂ ਕਿਸੇ ਦੇ ਨੰਬਰ ਦੇ ਵਿੱਚ 4 ਦਾ ਬਾਰ-ਬਾਰ ਆਣਾ, ਤਾਂ ਉਹ ਉਸ ਨੂੰ ਮਤਲਬ ਕਿ ਰੁਕਾਵਟਾਂ ਹੀ ਦੇਗਾ, ਉਸ ਦੇ ਸੁਭਾਅ ਨੂੰ ਜਿੱਦੀ ਬਣਾਏਗਾ। ਇਹ mobile number, date of birth ਦੇ ਹਿਸਾਬ ਨਾਲ ਮੋਬਾਈਲ ਨੰਬਰ ਦੇ ਬਾਰੇ ਵੀ ਅਗਰ ਆਪਾਂ ਡਿਸਕਸ ਕਰੀਏ ਤਾਂ ਇਹ ਚੀਜ਼ਾਂ ਮੋਬਾਈਲ ਤੇ ਵੀ ਐਪਲੀਕੇਬਲ ਹੁੰਦੀਆਂ ਨੇ ਕਿ ਅਗਰ ਤੁਹਾਡੇ ਨੰਬਰ ਦੇ ਵਿੱਚ ਬਾਰ-ਬਾਰ 4 ਆ ਰਿਹਾ ਤਾਂ ਉਸ ਬੰਦੇ ਦੇ ਕੰਮ ਦੇ ਵਿੱਚ ਰੁਕਾਵਟਾਂ ਹੀ ਰੁਕਾਵਟਾਂ ਹੋਣਗੀਆਂ। ਅਗਰ ਕਿਸੇ ਦੇ ਨੰਬਰ ਦੇ ਵਿੱਚ 5 ਦੀ ਐਨਰਜੀ ਬਹੁਤ ਵਾਰ ਆ ਰਹੀ ਹੈ, ਮਤਲਬ 5 5, ਜਿਵੇਂ ਕੁਝ ਲੋਕ ਹੈ ਨਾ ਨੰਬਰ ਨੂੰ ਲੈ ਲੈਂਦੇ 555, 55 55, ਤਾਂ ਉਹਨਾਂ ਨੂੰ ਮਤਲਬ ਉਹਨਾਂ ਦੇ ਕਮਿਊਨੀਕੇਸ਼ਨ ਬਹੁਤ ਅੱਛੇ ਹੋਣਗੇ, ਕੌਨਫੀਡੈਂਸ ਬਹੁਤ ਅੱਛਾ ਹੋਊਗਾ, ਉਸ ਦੇ ਨਾਲ ਨਾਲ ਉਹਨਾਂ ਦੇ ਵਿੱਚ ਆਲਸ ਵੀ ਭਰਿਆ ਹੋਏਗਾ।
ਜੀ, ਮਤਲਬ ਇਸ ਨੂੰ ਹੁਣ ਜਿਵੇਂ ਤੁਸੀਂ ਕਿਹਾ ਗੁੱਡ ਔਰ ਬੈਡ ਦੋਨੋਂ ਕਮਿਊਨੀਕੇਸ਼ਨਸ ਹੁੰਦੇ ਆ, ਜੇਕਰ ਇਸ ਨੂੰ ਚੇਂਜ ਕਰਨਾ ਤੇ ਮੋਬਾਈਲ ਨੰਬਰ ਚੇਂਜ ਕਰਨਾ ਪਊਗਾ ਜਾਂ ਕੋਈ ਰੈਮਡੀਜ਼ ਵੀ ਹੁੰਦੀ ਹੈ?
ਦੇਖੋ, ਅਗਰ ਆਪਾਂ ਨੂੰ ਲੱਗਦਾ ਹੈ ਕਿ ਮੋਬਾਈਲ ਨੰਬਰ ਜਿਹੜਾ ਹੈਗਾ ਉਹ ਤੁਸੀਂ ਚੇਂਜ ਨਹੀਂ ਕਰ ਸਕਦੇ, ਤਾਂ ਆਪਾਂ ਉਸ ਦੇ ਵਿੱਚ ਰੈਮੇਡੀਜ਼ ਵੀ ਦੇ ਦਿੰਦੇ ਹਾਂ, ਉਹਨਾਂ ਨੂੰ ਉਪਾਅ ਦੱਸ ਦਿੰਦੇ ਹਾਂ ਕਿ ਇਹ ਇਹ ਉਪਾਅ ਹੈ, ਇਹ ਉਪਾਅ ਕਰ ਲਓ, ਠੀਕ ਹੈ। ਅਗਰ ਹੁਣ ਲੱਗਦਾ ਹੈ ਕਿ ਇਹ ਨੰਬਰ ਬਹੁਤ ਜ਼ਿਆਦਾ ਖਰਾਬ ਹੈ, ਇਸ ਨੂੰ ਬਦਲੇ ਬਿਨਾਂ ਹੁਣ ਨਹੀਂ ਚੱਲੇਗਾ, ਤਾਂ ਆਪਾਂ ਉਸ ਦਾ ਨੰਬਰ ਚੇਂਜ ਕਰਵਾ ਦਿੰਦੇ ਹਾਂ।
ਜੀ, ਸੋ ਦੋਸਤੋ, ਬੜੀ ਹੈਰਾਨੀ ਵਾਲੀ ਗੱਲ ਹੈ ਕਿ ਮੋਬਾਈਲ ਨੰਬਰ ਚੇਂਜ ਕਰਨ ਦੇ ਨਾਲ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਕਾਫੀ ਚੇਂਜਸ ਆ ਸਕਦੇ ਆ। ਜਿਸ ਤਰ੍ਹਾਂ ਕਿ ਮੋਨਿਕਾ ਜੀ ਨੇ ਦੱਸਿਆ ਕਿ ਆਹ ਵਾਲੀਆਂ ਜਿਹੜੀਆਂ ਕੰਬੀਨੇਸ਼ਨਸ ਨੇ ਬੈਡ ਨੇ ਔਰ ਇਹ ਗੁੱਡ ਨੇ। ਜੇਕਰ ਤੁਹਾਨੂੰ ਵੀ ਕੋਈ ਇਸ ਤਰ੍ਹਾਂ ਦੀ ਦਿੱਕਤ ਹੈ ਤੇ ਤੁਸੀਂ ਮੋਨਿਕਾ ਜੀ ਨੂੰ ਸੰਪਰਕ ਕਰ ਸਕਦੇ ਹੋ। ਨੰਬਰ ਇਹਨਾਂ ਸਕਰੀਨ ਤੇ ਅਸੀਂ ਦਿਆਂਗੇ ਤੇ ਤੁਸੀਂ ਉਸ ਨੰਬਰ ਤੇ ਗੱਲ ਕਰਕੇ ਆਪਣੇ ਨੰਬਰ ਚੈੱਕ ਕਰਵਾ ਸਕਦੇ ਹੋ ਔਰ ਉਸ ਦੀ ਫ੍ਰੀਕੁਐਂਸੀ ਜਾਂ ਉਸ ਦੇ ਜਿਹੜੇ ਬੈਡ ਇਫੈਕਟ ਜਾਂ ਗੁੱਡ ਇਫੈਕਟ ਹੈ, ਉਹਨਾਂ 'ਚ ਬਦਲਾਵ ਲਿਆ ਸਕਦੇ ਆ। ਅਗਲੀ ਵਾਰ ਫੇਰ ਕਿਸੇ ਹੋਰ ਐਪੀਸੋਡ ਦੇ ਵਿੱਚ ਵਿਗਿਆਨ ਅੰਕ ਦੇ ਬਾਰੇ ਗੱਲਬਾਤ ਕਰਾਂਗੇ ਮੋਨਿਕਾ ਸ਼ਰਮਾ ਜੀ ਨਾਲ। ਤਦ ਤੱਕ ਦੇ ਲਈ ਬਣੇ ਰਹੋ Arth TV Punjab ਦੇ ਨਾਲ।